ਨਾਨਕ ਸਿੰਘ ਜੀ ਨੇ ਸਟੇਟਮੈਂਟ ਆਪਣਾ ਐਫੀਡੇਵਿਟ ਲਾਇਆ ਕਿ ਮੈਨੂੰ ਪੰਦਰਾਂ ਤਰੀਕ ਨੂੰ ਪਤਾ ਲੱਗਦਾ ਘਟਨਾ ਦਾ, ਕਰਨਲ ਸਾਹਿਬ ਦੀ ਕੁੱਟਮਾਰ ਜਿਹੜੀ ਤੇਰਾਂ ਤਰੀਕ ਨੂੰ ਹੋਈ ਹੈ, ਮੈਨੂੰ ਪੰਦਰਾਂ ਤਰੀਕ ਨੂੰ ਪਤਾ ਲੱਗਦਾ।
ਮਤਲਬ ਡਾਕਟਰ ਨਾਨਕ ਸਿੰਘ ਝੂਠ ਬੋਲ ਰਹੇ ਸੀ ਸ਼ਰੇਆਮ ਕੋਰਟਾਂ ਦੇ ਵਿੱਚ।
ਹਾਂ, ਉਹ ਸ਼ਰੇਆਮ। ਫਿਰ
ਸਤਿ ਸ਼੍ਰੀ ਅਕਾਲ ਜੀ। ਇੱਥੇ ਜੀ ਗੱਲ ਕਰਾਂਗੇ ਕਰਨਲ ਬਾਥ ਕੇਸ ਦੀ। ਇਹਦੇ ਵਿੱਚ ਪੁਲਿਸ ਅਫਸਰਾਂ ਨੂੰ ਲੈ ਕੇ ਆਲਰੇਡੀ ਜਿਹੜੀਆਂ ਚਰਚਾ ਨੇ ਹੁੰਦੀ ਪਈ ਏ, ਨਾ ਸਿਰਫ ਪੁਲਿਸ ਅਫਸਰ ਬਲਕਿ ਇੱਥੇ ਵੱਡੇ ਵੱਡੇ ਜਿਹੜੇ ਹੱਥ ਨੇ ਇਸ ਕੇਸ ਦੇ ਵਿੱਚ ਮੁਲੱਵਸ ਨਜ਼ਰ ਆਉਂਦੇ ਪਏ ਨੇ। ਇਹ ਬਹੁਤ ਬਹੁਤ ਵੱਡਾ ਇੱਕ ਪੰਡੋਰਾ ਬਾਕਸ ਹੈ ਜਿਹੜਾ ਖੁੱਲਣ ਚੱਲਿਆ। ਇੱਥੇ ਗੁਰਤੇਜ ਸਿੰਘ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ ਕਰਨਲ ਬਾਥ ਕੇਸ ਨੂੰ ਲੈ ਕੇ। ਉਹ ਤਮਾਮ ਐਸਐਚਓ ਜਿਹੜੇ ਇਸ ਕੇਸ ਦੇ ਵਿੱਚ ਕਿਸੇ ਕਿਸਮ ਦੀ ਕਾਰਵਾਈ ਜਿਹੜਾ ਉਹ ਨਹੀਂ ਕਰਨਾ ਚਾਹੁੰਦੇ, ਮਤਲਬ ਉਹਨੂੰ ਇਨਵੈਸਟੀਗੇਟ ਨਹੀਂ ਕਰਨਾ ਚਾਹੁੰਦੇ, ਬਲਕਿ ਕਿਉਂਕਿ ਉਹ ਉਹਦੇ ਵਿੱਚ ਮੁਲੱਵਿਸ ਨੇ, ਤੇ ਐਸੇ ਕਰਕੇ ਅਦਾਲਤ ਨੇ ਵੀ ਬਹੁਤ ਵੱਡਾ ਸਵਾਲ ਆਲਰੇਡੀ ਚੁੱਕਿਆ ਇਹਦੇ ਤੇ। ਤੇ ਹਜੇ ਪਹਿਲਾਂ ਤੁਹਾਡੇ ਨਾਲ ਇਹ ਬਹੁਤ ਅਹਿਮ ਕਿਸਮ ਦੀ ਰਿਪੋਰਟ ਸ਼ੇਅਰ ਕਰਾਂਗੇ, ਇੱਥੇ ਕੀ ਅੱਗੇ ਸਾਹਮਣੇ ਆਉਂਦੀਆਂ ਪਈਆਂ ਨੇ ਚੀਜ਼ਾਂ ਨਵੀਆਂ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਪਹਿਲਾਂ ਵੀਡੀਓ ਵੇਖਾਂਗੇ, ਫਿਰ ਚਰਚਾ ਕਰਾਂਗੇ। ਚੈਨਲ ਤੇ ਤੁਸੀਂ ਨਵੇਂ ਹੋ ਤੇ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
CBI ਨੂੰ ਕੋਈ ਵੀ ਕੇਸ ਕਈ ਸਾਲਾਂ ਬਾਅਦ ਪੰਜਾਬ ਵਿੱਚ ਮਾਰਕ ਹੋਇਆ ਹੈ। ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਕੁੱਟਮਾਰ ਹੋਣਾ, ਤੁਹਾਡੇ ਸਾਡੂ ਦੇ ਨਾਲ ਕੁੱਟਮਾਰ ਹੋਣਾ, ਚਾਰ ਇੰਸਪੈਕਟਰ ਰੈਂਕ ਦੇ ਸੀਆਈਏ ਲੈਵਲ ਦੇ, ਉਹਨਾਂ ਦੇ ਹੋਰ ਜਿਹੜੇ ਸਾਥੀ, ਉਹਨਾਂ ਨੂੰ ਬਚਾਉਣ ਲਈ ਇਸ ਲੈਵਲ ਤੱਕ ਐਡਮਿਨਿਸਟ੍ਰੇਸ਼ਨ ਜਾਂਦੀ ਹੈ, ਸਰਕਾਰ ਜਾਂਦੀ ਹੈ, ਪੁਲਿਸ ਪ੍ਰਸ਼ਾਸਨ ਜਾਂਦਾ ਹੈ, ਪੁਲਿਸ ਦੇ ਸੀਨੀਅਰ ਅਧਿਕਾਰੀ ਜਾਂਦੇ ਨੇ, ਈਵਨ ਯੂਟੀ ਪੁਲਿਸ ਜਾਂਦੀ ਹੈ। ਤੁਹਾਨੂੰ ਇਹਦੇ ਪਿੱਛੇ ਜਿਹੜਾ ਦਬਾਅ ਨਜ਼ਰ ਆਇਆ, ਉਹ ਕੀ ਨਜ਼ਰ ਆਇਆ?
ਨਾਨਕ ਸਿੰਘ ਜੀ ਨੇ ਸਟੇਟਮੈਂਟ ਆਪਣਾ ਐਫੀਡੇਵਿਟ ਲਾਇਆ ਕਿ ਮੈਨੂੰ ਪੰਦਰਾਂ ਤਰੀਕ ਨੂੰ ਪਤਾ ਲੱਗਦਾ ਘਟਨਾ ਦਾ, ਕਰਨਲ ਸਾਹਿਬ ਦੀ ਕੁੱਟਮਾਰ ਜਿਹੜੀ ਤੇਰਾਂ ਤਰੀਕ ਨੂੰ ਹੋਈ ਹੈ, ਮੈਨੂੰ ਪੰਦਰਾਂ ਤਰੀਕ ਨੂੰ ਪਤਾ ਲੱਗਦਾ।
ਮਤਲਬ ਡਾਕਟਰ ਨਾਨਕ ਸਿੰਘ ਝੂਠ ਬੋਲ ਰਹੇ ਸੀ ਸ਼ਰੇਆਮ ਕੋਰਟਾਂ ਦੇ ਵਿੱਚ।
ਹਾਂ, ਉਹ ਸ਼ਰੇਆਮ। ਫਿਰ ਮੈਂ ਹਾਈ ਕੋਰਟ ਦੇ ਜੱਜ ਅਨੂਪ ਚਿਤਕਾਰਾ ਜੀ ਦੇ ਕੋਰਟ 'ਚ, ਮੋਦਗਿੱਲ ਸਾਹਿਬ ਦੀ ਕੋਰਟ 'ਚ ਮੈਂ ਆਪਣਾ ਫੋਨ ਪੇਸ਼ ਕਰਤਾ ਵੀ ਆਹ ਦੇਖੋ ਜੀ, ਮੇਰੀ WhatsApp ਤੇ ਗੱਲ ਹੋਈ ਹੋਈ ਹੈ, ਕਿਉਂਕਿ ਆਹ ਸਾਰੇ ਇਹਨਾਂ ਦੇ ਖਾਸ ਪੁਲਿਸ ਆਫੀਸਰ ਸੀਗੇ ਆਹ ਸਾਰੇ, ਕਿਉਂਕਿ ਸਾਰੇ ਜਿਹੜੇ ਕੰਮ ਕਰਦੇ ਨੇ ਆਹ ਚਾਰੋਂ ਪੁਲਿਸ ਅਫਸਰ ਕਰਦੇ ਸੀ, ਉੱਪਰੋਂ ਜਿਹੜਾ ਆਰਡਰ ਆਉਂਦਾ ਸੀ ਇੰਪਲੀਮੈਂਟ ਆਹ ਕਰਦੇ ਸੀ। ਮਤਲਬ ਆਹ ਇੱਕ ਤਰ੍ਹਾਂ ਦਾ ਪੁਲਿਸ ਦੀ ਵਰਦੀ 'ਚ, ਮੈਂ ਕਹੂੰਗਾ ਪੁਲਿਸ ਦੀ ਵਰਦੀ 'ਚ ਅੱਤਵਾਦੀ ਬਣੇ ਹੋਏ ਨੇ ਆਹ ਲੋਕ। ਪ੍ਰੋਬਲਮ ਆਹ ਹੈ ਕਿ ਸਾਰਾ ਸਿਸਟਮ ਹੀ ਤਾਣਾ ਬਾਣਾ ਉੱਪਰ ਤੱਕ ਖਰਾਬ ਹੋਇਆ ਹੋਇਆ ਹੈ। ਇਹਦੀਆਂ ਤਾਰਾਂ ਉਸ ਤੋਂ ਵੀ ਉੱਪਰ ਜਾਣਗੀਆਂ, ਇਸ ਤੋਂ ਵੀ ਉੱਪਰ ਜਾਣਗੀਆਂ।
ਹੂੰ ਇਹ ਮਾਮਲਾ ਇਸ ਵਾਸਤੇ ਵੱਡਾ ਹੈਗਾ ਕਿਉਂਕਿ ਇਕੱਲੀ ਗੱਲ ਇੰਸਪੈਕਟਰਾਂ ਤੱਕ ਰੁਕਣੀ ਨਹੀਂ।
ਇਸ ਵਾਸਤੇ
ਜੇ ਇਸ ਨੂੰ ਲੌਜੀਕਲੀ ਥੋੜ੍ਹਾ ਜਿਹਾ ਪਰਸੂ ਕਰਦੇ ਨੇ, ਤੁਹਾਡਾ ਮਾਮਲਾ coupled with this Mundowran encounter, so ਗੱਲ ਕਿਤੇ ਹੋਰ ਜਾਂਦੀ ਹੈ।
ਆਹ ਗੱਲ ਬਹੁਤ ਉੱਪਰ ਤੱਕ ਜਾਣੀ ਹੈ ਜੀ। ਇਸੇ ਲਈ ਆਹ ਸਾਰਾ ਸਿਸਟਮ ਲੱਗਿਆ ਹੈ ਕਿ ਕਿਸੇ ਤਰੀਕੇ ਇਹਨਾਂ ਨੂੰ ਅੱਜ ਪੂਰਾ ਇਹਨਾਂ ਨੂੰ ਫਿਕਰ ਪੈ ਗਿਆ ਅੱਜ ਕਿ ਅਸੀਂ ਤਾਂ ਅੱਜ ਢਿੱਲੋਂ ਕਿੱਥੇ ਆ ਕੇ ਬੈਠ ਗਿਆ ਕੋਰਟ 'ਚ।
ਹੋਰ ਪਰਿਵਾਰ ਜੋ ਕਿ ਤੁਸੀਂ ਨਾਲ ਜੋੜ ਲਏ ਸੀ, ਇਨਕਲੂਡਿੰਗ ਜਸਪ੍ਰੀਤ ਦਾ ਪਰਿਵਾਰ, ਉਹਨਾਂ ਨੂੰ ਹੋਰ ਤੁਹਾਡੇ ਨਾਲ ਤਗੜੇ ਹੋ ਕੇ ਖੜਨ ਦੀ ਲੋੜ ਸੀ, ਕਿਉਂਕਿ ਹੁਣ ਤੱਕ ਕੇਸ ਨੇ ਹੁਣ ਨੇੜੇ ਪਹੁੰਚਣਾ ਸੀਬੀਆਈ ਜਾਂਚ ਤੋਂ ਬਾਅਦ, ਤੇ ਉਹ ਪਿੱਛੇ ਹਟ ਗਏ।
ਨਹੀਂ, ਮੈਂ ਦੱਸਦਾ, ਐਕਚੁਅਲੀ ਉਹ ਪਰਿਵਾਰ ਨਾਲ ਮੇਰੀ ਤੇਰਾਂ ਤਰੀਕ ਨੂੰ ਲਾਸਟ ਗੱਲ ਹੋਈ ਹੈ।
ਅੱਛਾ,
ਉਦੋਂ ਵੀ ਉਹ ਪਰਿਵਾਰ ਬਹੁਤ ਡਰਿਆ ਹੋਇਆ ਸੀ ਲਖਵਿੰਦਰ। ਅੱਜ ਉਹਨਾਂ ਨੇ ਦਬਾਅ ਬਹੁਤ ਜ਼ਿਆਦਾ, ਬਹੁਤ, ਹਾਂ, ਬਹੁਤ ਜ਼ਿਆਦਾ ਦਬਾਅ ਹੈ ਵੀ ਕਿਸੇ ਤਰੀਕੇ ਤੁਸੀਂ ਇਨਕਾਊਂਟਰ ਵਾਲਾ ਕੇਸ ਵਾਪਸ ਲਓ।
ਦਬਾਅ ਬਹੁਤ ਹੋਣਾ ਪਰਿਵਾਰ ਤੇ, ਪੁਲਿਸ ਦਾ ਦਬਾਅ, ਇਹੀ ਅਫਸਰ ਜਿਹੜੇ ਘੁੰਮਦੇ ਫਿਰ ਰਹੇ ਨੇ ਬਾਹਰੋਂ।
ਅਤੇ ਕਹਿੰਦਾ ਜੀ ਸਾਡੇ 'ਤੇ ਬਹੁਤ ਤਰ੍ਹਾਂ ਦੇ ਦਬਾਅ ਪਾ ਰਹੇ ਨੇ ਵੀ ਤੇਰੇ ਜਵਾਈ 'ਤੇ ਪਰਚਾ ਦੇ ਦਾਂਗੇ, ਤੇਰੇ 'ਤੇ ਕੁਛ ਨਾ ਕੁਛ ਪਾ ਦਾਂਗੇ।
ਇਸ ਘਟਨਾ ਤੋਂ ਕੁਝ ਘੰਟੇ ਬਾਅਦ ਕਰਨਲ ਸਾਹਿਬ ਨਾਲ ਕੁੱਟਮਾਰ ਹੋ ਗਈ। ਕਿੰਨਾ ਗੈਪ ਸੀਗਾ?
ਸਾਢੇ ਬਾਰਾਂ ਮਤਲਬ ਮਤਲਬ ਐਂ ਲਾ ਲਓ ਸੀ ਸ਼ਾਮ ਨੂੰ ਸਾਢੇ ਪੰਜ ਵਜੇ ਇਨਕਾਊਂਟਰ ਕੀਤਾ, ਪ੍ਰੈਸ ਕਾਨਫਰੰਸ ਹੋਈ ਅਤੇ ਸੱਤ ਸਾਢੇ ਸੱਤ ਜੋ ਵੀ।
ਇਹ ਛੇ ਸੱਤ ਘੰਟੇ ਤੇ ਸਾਢੇ ਬਾਰਾਂ ਹੋਇਆ ਕੀ ਸੀਗਾ ਫਿਰ? ਇਹ ਇਹ ਲੋਕ ਤੁਹਾਨੂੰ ਸਮਝ ਕੇ ਆਇਆ ਜੋ ਕਰਨਲ ਸਾਹਿਬ ਨਾਲ, ਕਿਉਂਕਿ ਉਹਨਾਂ ਨੇ ਆਪਣਾ ਵਿਊ ਦਿੱਤਾ ਨਹੀਂ ਹੈ ਮੀਡੀਆ ਦੇ ਸਾਹਮਣੇ, ਉਹ because being a serving colonel ਉਹ ਆ ਨਹੀਂ ਸਕਦੇ।
ਨਹੀਂ ਕਰਨਲ ਸਾਹਿਬ ਹਾਂ ਉੱਥੇ ਨਹੀਂ ਕਰ, ਲੇਕਿਨ ਜੀ ਉਸ ਤੋਂ ਬਾਅਦ ਆਹ ਉੱਥੇ ਜਿਹੜਾ ਢਾਬੇ 'ਤੇ ਰਜਿੰਦਰਾ ਹਸਪੀਟਲ ਢਾਬੇ 'ਤੇ ਆਹ ਗਏ ਨੇ ਸਾਰੇ ਜਣੇ, ਉਹ ਸਾਰਿਆਂ ਨੂੰ ਪਤਾ ਹੀ ਹੈ ਕਿ ਉੱਥੇ ਕਿਵੇਂ ਇਹਨਾਂ ਨੇ ਕੁੱਟਮਾਰ ਕੀਤੀ। ਫਿਰ ਆਹ ਸਾਰੇ ਕੁੱਟਮਾਰ ਕਰਨ ਤੋਂ ਬਾਅਦ ਡੀ I ਜੀ ਮਨਦੀਪ ਸਿੱਧੂ ਦੇ ਘਰ ਗਏ ਨੇ। ਮੈਂ ਇਹਨਾਂ ਨੇ ਨਾਨਕ ਸਿੰਘ ਨੂੰ ਵੀ ਗੱਲ ਹੋਈ ਆਪਸ 'ਚ ਇਹਨਾਂ ਦੀ ਕਿ ਐਂ ਕਰਕੇ ਮੁੰਡਿਆਂ ਦਾ ਹੋ ਗਿਆ ਅਤੇ ਆਪਾਂ ਦੇਖਣਾ। ਤਾਂ ਹੀ ਇਹਨਾਂ ਨੇ ਸਾਰਾ ਕੀਤਾ ਹੋਇਆ ਸੀ, ਕਿਉਂਕਿ ਇਹਨਾਂ ਨੇ ਝੂਠਾ ਇਨਕਾਊਂਟਰ ਕਰਾਇਆ ਹੋਇਆ ਸੀ ਆ ਮੁੰਡਿਆਂ ਦਾ।
ਪਟਿਆਲੇ ਦਾ ਕੇਸ ਸੀ, ਇੱਕ ਫੌਜ ਦੇ ਕਰਨਲ ਦੇ ਨਾਲ ਕੁੱਟਮਾਰ ਹੋਈ ਸੀ। ਸਾਬਕਾ ਮੁੱਖ ਮੰਤਰੀ ਦੋ ਵਾਰ ਦੇ ਕੈਪਟਨ ਅਮਰਿੰਦਰ ਸਿੰਘ ਵੀ ਅੱਜ ਬੀਜੇਪੀ ਦੇ ਨਾਲ ਹੈ, ਉਹ ਇੱਕ ਸਾਬਕਾ ਫੌਜੀ ਵੀ ਨੇ। ਫੌਜੀ ਭਾਈਚਾਰੇ ਤੋਂ ਉਹਨਾਂ ਨੇ ਆਪਣੇ ਸਮੇਂ ਤੇ ਵੋਟਾਂ ਵੀ ਬਹੁਤ ਲਈਆਂ ਨੇ, ਲੇਕਿਨ ਮੈਂ ਉਹਨਾਂ ਦਾ ਕੋਈ ਕਮੈਂਟ ਨਹੀਂ ਵੇਖਿਆ ਇਸ ਕੇਸ 'ਚ।
ਇਸ ਚੀਜ਼ ਤੋਂ ਮੈਨੂੰ ਵੀ ਝਟਕਾ ਲੱਗਿਆ ਸੀ। ਆਈ ਵਾਸ ਨਾਟ ਐਕਸਪੈਕਟਿੰਗ ਕਿ ਕੈਪਟਨ ਅਮਰਿੰਦਰ ਸਿੰਘ ਜੀ ਪਰਿਵਾਰ ਨਾਲ ਖੁੱਲ੍ਹ ਕੇ ਨਹੀਂ ਸਪੋਰਟ ਕਰਨਗੇ।
ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਦੇ ਇਸ ਖਾਸ ਇੰਟਰਵਿਊ ਦੇ ਵਿੱਚ ਮੇਰੇ ਨਾਲ ਇੱਕ ਅਜਿਹੇ ਸ਼ਖਸੀਅਤ ਨੇ, ਇੱਕ ਅਜਿਹੇ ਮਹਿਮਾਨ ਹੈਗੇ ਨੇ ਜਿਨ੍ਹਾਂ ਦੀ ਪਿਛਲੇ ਕਈ ਮਹੀਨਿਆਂ ਦੀ ਮਿਹਨਤ ਦਾ ਸਦਕਾ ਅੱਜ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨੂੰ ਕਈ ਸਾਲਾਂ ਬਾਅਦ ਇੱਕ ਅਜਿਹੀ ਇਨਕੁਆਇਰੀ ਦਾ ਸਾਹਮਣਾ ਕਰਨਾ ਪਏਗਾ, ਇਨਵੈਸਟੀਗੇਸ਼ਨ ਦਾ ਸਾਹਮਣਾ ਕਰਨਾ ਪਏਗਾ, ਜੋ ਕਿ ਕਰੇਗੀ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ। ਮੈਂ ਗੱਲ ਕਰ ਰਿਹਾ ਹਾਂ ਪਟਿਆਲਾ ਦੇ ਚਾਰ ਮਹੀਨੇ ਪੁਰਾਣੇ ਕਰਨਲ ਪੁਸ਼ਪਿੰਦਰ ਬਾਠ ਕੁੱਟਮਾਰ ਮਾਮਲੇ ਦੀ, ਤੇ ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਹੋਣਾ ਦੇ ਸਾਡੂ ਸਾਹਿਬ, ਭਾਰਤੀ ਜਨਤਾ ਪਾਰਟੀ ਦੀ ਸਟੇਟ ਕਾਰਜਕਾਰਨੀ ਦੇ ਮੈਂਬਰ ਸਰਦਾਰ ਗੁਰਤੇਜ ਸਿੰਘ ਢਿੱਲੋਂ ਸਾਹਿਬ ਹੈਗੇ ਨੇ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, welcome.
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਤੁਸੀਂ ਸਾਨੂੰ ਆਪਣੇ ਸਟੂਡੀਓ 'ਚ ਬੁਲਾਇਆ, ਮਾਣ ਬਖਸ਼ਿਆ ਤੁਹਾਡਾ ਲੱਕੀ ਜੀ, ਬਹੁਤ ਧੰਨਵਾਦ।
Welcome sir. ਜਿਵੇਂ ਕਿ ਸਾਰੇ ਜਾਣਦੇ ਨੇ ਕਿ ਇਸ ਕੇਸ ਦੇ ਵਿੱਚ ਬੀਤੇ ਦਿਨ ਹੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਸੀਬੀਆਈ ਇਨਕੁਆਇਰੀ ਦਾ ਆਰਡਰ ਦਿੱਤਾ ਤੇ ਕਾਫੀ ਲੰਬੀ ਚੌੜੀ ਲੜਾਈ ਲੋਕਾਂ ਨੇ ਦੇਖਿਆ, ਮੀਡੀਆ ਦੇ ਵਿੱਚ ਹਰ ਮੌਕੇ, ਹਰ ਸਟੇਜ ਉੱਤੇ ਇਸ ਦੀ ਕਵਰੇਜ ਹੋਈ। ਕਿਸ ਤਰੀਕੇ ਨਾਲ ਪੰਜਾਬ ਪੁਲਿਸ ਨੇ, ਪਟਿਆਲਾ ਪੁਲਿਸ ਨੇ ਇਸ ਮਾਮਲੇ ਨੂੰ ਖੁਰਦ-ਬੁਰਦ, ਇਸ ਕੇਸ ਇਨਵੈਸਟੀਗੇਸ਼ਨ ਨੂੰ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਡੇ ਵਨ ਤੋਂ ਕੀਤੀਆਂ ਤੇ ਪੰਜਾਬ ਸਰਕਾਰ ਦੇ ਭਰੋਸਿਆਂ ਦੇ ਬਾਵਜੂਦ, ਹਾਈ ਕੋਰਟ ਦੀ ਇੰਟਰਵੈਂਸ਼ਨ ਦੇ ਬਾਵਜੂਦ, ਯੂਟੀ ਪੁਲਿਸ ਦੇ ਵੀ ਇਸ ਮਾਮਲੇ ਦੀ ਪੜਤਾਲ ਨੂੰ ਆਪਣੇ ਹੱਥ ਵਿੱਚ ਲੈਣ ਦੇ ਬਾਵਜੂਦ ਵੀ ਨੌਬਤ ਇੱਥੇ ਆਈ ਕਿ ਹਾਈ ਕੋਰਟ ਨੂੰ ਇਸ ਮਾਮਲੇ ਨੂੰ ਸੀਬੀਆਈ ਦੇ ਸਪੁਰਦ ਕਰਨਾ ਪਿਆ। ਕਈ ਸਾਲਾਂ ਬਾਅਦ ਪਹਿਲਾ ਅਜਿਹਾ ਮਾਮਲਾ ਜੋ ਕਿ ਸੀਬੀਆਈ ਨੂੰ ਸੌਂਪਿਆ ਜਾ ਰਿਹਾ ਹੈ। ਅੱਜ ਸਾਡੇ ਨਾਲ ਸਰਦਾਰ ਢਿੱਲੋਂ ਗੱਲ ਕਰਨਗੇ ਕਿ ਉਹਨਾਂ ਦਾ ਸੰਘਰਸ਼ ਕਿਵੇਂ ਦਾ ਰਿਹਾ ਤੇ ਇਸ ਦਾ ਮਾਇਨਾ ਸਿਰਫ ਕਰਨਲ ਪੁਸ਼ਪਿੰਦਰ ਬਾਠ ਕੁੱਟਮਾਰ ਮਾਮਲੇ ਤੱਕ ਹੀ ਕੀ ਸੀਮਿਤ ਹੈ ਜਾਂ ਫਿਰ ਇਹ ਗੱਲ ਅੱਗੇ ਵਧੇਗੀ। ਢਿੱਲੋਂ ਸਾਹਿਬ, ਮੈਂ ਤਾਂ ਇਹ ਜਾਣਨਾ ਚਾਹਾਂਗਾ ਕਿ ਸੀਬੀਆਈ ਨੂੰ ਕੋਈ ਵੀ ਕੇਸ ਕਈ ਸਾਲਾਂ ਬਾਅਦ ਪੰਜਾਬ ਵਿੱਚ ਮਾਰਕ ਹੋਇਆ ਹੈ। ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਕੁੱਟਮਾਰ ਹੋਣਾ, ਤੁਹਾਡੇ ਸਾਡੂ ਦੇ ਨਾਲ ਕੁੱਟਮਾਰ ਹੋਣਾ, ਇਹ ਸਾਰਾ ਮਾਮਲਾ ਸਭ ਦੇ ਸਾਹਮਣੇ ਸੀ, ਲੇਕਿਨ ਇੰਨਾ ਸਮਾਂ, ਇੰਨਾ ਸੰਘਰਸ਼, ਇਹਦੇ ਪਿੱਛੇ ਤੁਹਾਨੂੰ ਕੀ ਕਾਰਨ ਸਮਝ ਵਿੱਚ ਆ ਰਿਹਾ ਹੈ ਕਿ ਪੁਲਿਸ ਨੇ ਆਪਣੇ ਚਾਰ ਅਫਸਰਾਂ ਨੂੰ ਜਾਂ ਬਾਰਾਂ ਅਫਸਰਾਂ ਨੂੰ ਬਚਾਉਣ ਲਈ, ਚਾਰ ਇੰਸਪੈਕਟਰ ਰੈਂਕ ਦੇ ਸੀਆਈਏ ਲੈਵਲ ਦੇ, ਉਹਨਾਂ ਦੇ ਹੋਰ ਜਿਹੜੇ ਸਾਥੀ, ਉਹਨਾਂ ਨੂੰ ਬਚਾਉਣ ਲਈ ਇਸ ਲੈਵਲ ਤੱਕ ਐਡਮਿਨਿਸਟ੍ਰੇਸ਼ਨ ਜਾਂਦੀ ਹੈ, ਸਰਕਾਰ ਜਾਂਦੀ ਹੈ, ਪੁਲਿਸ ਪ੍ਰਸ਼ਾਸਨ ਜਾਂਦਾ ਹੈ, ਪੁਲਿਸ ਦੇ ਸੀਨੀਅਰ ਅਧਿਕਾਰੀ ਜਾਂਦੇ ਨੇ, ਈਵਨ ਯੂਟੀ ਪੁਲਿਸ ਜਾਂਦੀ ਹੈ। ਤੁਹਾਨੂੰ ਇਹਦੇ ਪਿੱਛੇ ਜਿਹੜਾ ਦਬਾਅ ਨਜ਼ਰ ਆਇਆ, ਉਹ ਕੀ ਨਜ਼ਰ ਆਇਆ?
ਦੇਖੋ ਲੱਖੀ ਜੀ, ਜਿਹੜਾ ਜਦੋਂ ਪਹਿਲੇ ਇੰਸਟਾਂਸ 'ਚ ਮੈਂ ਦੇਖਦਾ ਸੀ ਕਿ ਜਿਹੜੀ ਘਟਨਾ ਵਾਪਰੀ ਸਾਡੇ ਪਰਿਵਾਰ ਨਾਲ ਵੀ ਇੱਕ ਕੁੱਟਮਾਰ ਕੀਤੀ ਗਈ, ਉਦੋਂ ਹੀ ਇਹਨਾਂ ਨੇ ਜਿਹੜੇ ਪੁਲਿਸ ਵਾਲੇ ਆ ਸੀਗੇ ਇੰਸਪੈਕਟਰ, ਇਹਨਾਂ ਨੇ ਇਨਕਾਊਂਟਰ ਵੀ ਕੀਤਾ ਸੀਗਾ ਉਸੇ ਸ਼ਾਮ ਨੂੰ ਸਾਢੇ ਪੰਜ ਵਜੇ। ਤੇ ਜਦੋਂ ਪਹਿਲੇ ਟਾਈਮ ਤਾਂ ਜੀ ਮੈਨੂੰ ਐਂ ਲੱਗਦਾ ਸੀ ਕਿ ਜਿਹੜੇ ਐਸਐਸਪੀ ਪਟਿਆਲੇ ਨਾਨਕ ਸਿੰਘ ਨੇ, ਮਨਦੀਪ ਸਿੱਧੂ ਨੇ, ਵੀ ਉਹਨਾਂ ਨੂੰ ਮੈਂ ਦੱਸੂਗਾ ਤੇ ਉਹ ਇਸ ਗੱਲ ਦਾ ਲੈਣਗੇ, ਨੋਟਿਸ ਲੈਣਗੇ ਤੇ ਆਪਣੇ ਪੁਲਿਸ ਅਫਸਰਾਂ ਤੇ ਕਾਰਵਾਈ ਕਰਨਗੇ। ਤੇ ਮੈਂ ਜਦੋਂ ਮਨਦੀਪ ਸਿੱਧੂ ਜੀ ਨੂੰ ਕਾਲ ਕੀਤਾ ਰਾਤ ਨੂੰ, ਦੋ ਕਾਲਾਂ ਕੀਤੀਆਂ ਉਹਨਾਂ ਨੂੰ ਰਾਤ ਨੂੰ ਵੀ ਮੇਰੇ ਸਾਨੂੰ ਸਾਨੂੰ ਵੀ ਐਂ ਕਰਕੇ ਕੁੱਟਮਾਰ ਹੋ ਗਈ। ਦੂਜੇ ਫੋਨ ਤੇ ਦੂਜੀ ਵਾਰੀ ਜਦੋਂ ਗੱਲ ਕੀਤੀ, ਕਹਿੰਦੇ ਮੈਂ ਐਸਐਸਪੀ ਨਾਨਕ ਸਿੰਘ ਨੂੰ ਕਹਿ ਤਾ, ਢਿੱਲੋਂ ਸਾਹਿਬ ਉਹੀ ਦੇਖੂਗਾ ਤੁਹਾਡਾ ਕੇਸ ਤੇ ਉਹਦੇ ਨਾਲ ਹੀ ਗੱਲ ਕਰੋ ਤੁਸੀਂ। ਤੇ ਮੈਂ ਡੀਐਸਪੀ ਸਤਨਾਮ ਸਿੰਘ ਨੂੰ ਕਹਿ ਤਾ ਤੇ ਉਹ ਤੁਹਾਡੇ ਆ ਕੇ ਇੱਥੇ ਤੇਰਾਂ ਦੀ ਰਾਤ ਦੀ ਗੱਲ ਕਰ ਰਿਹਾ ਮੈਂ। ਤੇ ਮੈਂ ਉਦੋਂ ਬੜਾ ਮੈਨੂੰ ਇੱਕਦਮ ਝਟਕਾ ਜਿਹਾ ਲੱਗਿਆ ਕਿ ਡੀ ਡੀ ਐਸ ਆਪਣਾ ਡੀਆਈਜੀ ਮਨਦੀਪ ਸਿੱਧੂ ਇੱਕ ਚੰਗੇ ਰਿਸਪੈਕਟੇਬਲ ਆਫੀਸਰ ਨੇ, ਮੇਰੀ ਨਜ਼ਰ 'ਚ ਮੈਂ ਇਹੀ ਸੋਚਦਾ ਹੁੰਦਾ ਸੀ ਵੀ ਵੀ ਉਹ ਇਨਸਾਫ ਦੀ ਗੱਲ ਕਰਨਗੇ, ਐਂ ਨਹੀਂ ਕਹਿਣਗੇ ਵੀ ਹੁਣ ਨਾਨਕ ਸਿੰਘ ਹੀ ਕਰੂਗਾ। ਉਹਨਾਂ ਨੂੰ ਐਂ ਕਹਿਣਾ ਚਾਹੀਦਾ ਸੀਗਾ ਕਿ ਜਿੱਥੇ ਲੋੜ ਪਊਗੀ ਮੈਨੂੰ ਦੱਸੋ, ਤੁਹਾਡੇ ਕੋਲ ਸਾਰੇ ਆਪਾਂ ਕਾਰਵਾਈ ਕਰਦੇ।
ਤੁਹਾਨੂੰ ਡੀਆਈਜੀ ਨੂੰ ਕਿਉਂ ਅਪਰੋਚ ਕਰਨ ਦੀ ਲੋੜ ਪਈ? ਨਾਨਕ ਸਿੰਘ
ਨਾਨਕ ਸਿੰਘ ਦਾ ਫੋਨ ਸਵਿਚ ਆਫ ਸੀਗਾ ਰਾਤ ਨੂੰ ਸਾਢੇ ਬਾਰਾਂ ਵਜੇ ਤੋਂ ਬਾਅਦ, ਤੇ ਉੱਥੇ ਕੋਈ ਕਰਨਲ ਸਾਹਿਬ ਖੂਨੋ ਖੂਨ, ਅੰਗਦ ਖੂਨੋ ਖੂਨ, ਐਸਐਚਓ ਸਿਵਲ ਲਾਈਨ ਕੋਈ ਸਾਡਾ ਜਾਂ ਕੰਟਰੋਲ ਰੂਮ ਤੇ ਫੋਨ ਕੀਤੇ। ਮੈਂ ਜਦੋਂ ਵੀਡੀਓਜ਼ ਦੇਖਿਆ ਸਮਝ ਆ ਗਈ ਸੀ ਵੀ ਆਹ ਬੰਦੇ ਨੇ, ਪੁਲਿਸ ਵਾਲੇ ਨੇ ਕੱਟ ਕੇ ਗਏ ਨੇ, ਕੁੱਟਮਾਰ ਕਰਕੇ ਗਏ ਨੇ। ਤੇ ਮੈਂ ਚਾਹੁੰਦਾ ਸੀ ਵੀ ਰਾਤੋਂ ਰਾਤ ਬੰਦੇ ਫੜੇ ਜਾਣ, ਪਤਾ ਲੱਗੇ ਕਿੱਥੇ ਗਏ ਨੇ ਉਹ। ਤੇ ਪੁਲਿਸ ਦਾ ਢਿੱਲਾ ਰਵੱਈਆ, ਹੌਲੀ ਹੌਲੀ ਜਿਵੇਂ ਜਿਵੇਂ ਰਾਤ ਤੋਂ ਸਵੇਰ ਤੱਕ ਉੱਥੇ ਹਸਪੀਟਲ 'ਚ ਹੀ ਰਿਹਾ ਮੈਂ। ਸਵੇਰੇ ਮੈਂ ਤਕਰੀਬਨ ਸੱਤ ਕੁ ਵਜੇ ਅਰਪਿਤ ਸ਼ੁਕਲਾ ਜੀ ਨੂੰ ਕਾਲ ਕੀਤਾ ਮੈਂ,
A D G P law and order.
A D G P law and order, ਕਿਉਂਕਿ ਮੇਰਾ ਉਹਨਾਂ ਨਾਲ ਬਹੁਤ ਪਿਆਰ ਹੈ, ਬਹੁਤ ਚੰਗੇ ਆਫੀਸਰ ਨੇ। ਮੈਂ ਤਾਂ ਕੈਮਰੇ ਤੇ ਵੀ ਕਹਿੰਦਾ ਕਿ ਇਹੋ ਜਿਹੇ ਆਫੀਸਰ ਚਾਹੀਦੇ ਨੇ, ਇਹੋ ਜਿਹੇ ਡੀਜੀਪੀ ਚਾਹੀਦੇ ਨੇ ਸਾਨੂੰ ਪੰਜਾਬ 'ਚ।
ਇਹ ਹੈਗੇ ਨੇ, ਲੇਕਿਨ ਕੁਝ ਕਰ ਤਾਂ ਨਹੀਂ ਨਾ ਪਾ ਤੁਹਾਡੇ ਲਈ।
ਨਹੀਂ ਕੀਤਾ ਉਹਨਾਂ ਨੇ, ਜਿੰਨਾ ਕਰ ਸਕਦੇ ਸੀ ਓਨਾ ਕੀਤਾ ਉਹਨਾਂ ਨੇ, ਕਿਉਂਕਿ ਅਲਟੀਮੇਟ ਉਹ ਹੀ special D G P law and order, ਤੇ ਅਸਲੀ ਡੀਜੀਪੀ ਤਾਂ ਗੌਰਵ ਯਾਦਵ ਨੇ,
ਅਸਲੀ ਵੈਸੇ ਉਹ ਵੀ ਨਹੀਂ, ਉਹ ਵੀ ਆਫੀਸ਼ੀਏਟਿੰਗ ਹੀ ਨੇ, ਬਟ ਲੇਕਿਨ ਪਾਵਰਸ ਇਹਨਾਂ ਕੋਲ ਜੀ, he is the head of police force.
ਉਹ ਵੀ ਆਫੀਸ਼ੀਏਟਿੰਗ ਨਹੀਂ। ਚਲੋ ਆਪ Main ਜਿਹੜੀ ਜ਼ਿੰਮੇਵਾਰੀ ਹੈਗੀ ਆ, ਉਹ ਗੌਰਵ ਯਾਦਵ ਜੀ ਦੇ ਮੋਢਿਆਂ ਤੇ ਹੈਗੀ ਆ। ਤੇ ਜਿਵੇਂ ਜਿਵੇਂ ਇਹਨਾਂ ਨੂੰ ਅਰਪਿਤ ਸ਼ੁਕਲਾ ਜੀ ਨੂੰ ਕਾਲ ਕੀਤੀ, ਜਦੇ ਮੈਨੂੰ ਕਹਿੰਦੇ, "ਢਿੱਲੋਂ ਸਾਹਿਬ, give me a minute, Nanak Singh ਦਾ ਤੁਹਾਨੂੰ ਕਾਲ ਆਉਂਦਾ।" ਨਾਨਕ ਸਿੰਘ ਦਾ ਮੈਨੂੰ ਇੱਕ ਮਿੰਟ ਬਾਅਦ ਕਾਲ ਆਉਂਦਾ। ਅੱਠ ਮਿੰਟ ਇੱਕ ਗੱਲ ਹੁੰਦੀ ਹੈ, ਤਿੰਨ ਮਿੰਟ ਇੱਕ ਗੱਲ ਹੁੰਦੀ ਹੈ। ਮੈਂ ਕਰਨਲ ਸਾਹਿਬ ਨਾਲ ਵੀ ਗੱਲ ਕਰਾਉਂਦਾ, ਉਹ ਅਪੋਲੋਜੀ ਵੀ ਕਰਦੇ ਨੇ, ਮਿਸਿਸ ਬਾਠ ਨਾਲ ਵੀ ਗੱਲ ਕਰਾਉਂਦਾ, ਮੇਰੇ ਨਾਲ ਵੀ ਗੱਲ ਕਰਦੇ ਨੇ। ਸਾਨੂੰ ਆਸ ਦੀ ਕਿਰਨ ਜਾਗਦੀ ਹੈ ਵੀ ਪੁਲਿਸ ਕਾਰਵਾਈ ਕਰੂਗੀ। ਮੈਨੂੰ ਕਹਿੰਦੇ, "ਢਿੱਲੋਂ ਸਾਹਿਬ, ਤੁਸੀਂ ਬਾਰਾਂ ਵਜੇ ਮੇਰੇ ਆਫਿਸ ਆ ਜਿਓ।" ਅਸੀਂ ਕਿਉਂਕਿ ਮੇਰੇ ਪਰਨਾ ਬੰਨਿਆ, ਸਾਰੀ ਰਾਤ ਮੈਂ ਉੱਥੇ ਸੀ, ਮਿਸਿਸ ਬਾਠ ਨਾਈਟ 'ਚ ਸੀਗੇ। ਅਸੀਂ ਪਰਿਵਾਰ, ਮੈਂ ਤੇ ਅੰਗਦ ਤੇ ਉਹਨੂੰ ਸਾਂਭ ਸੰਭਾਲ ਕਰ ਰਹੇ ਸੀ ਹਸਪੀਟਲ 'ਚ। ਸਾਨੂੰ ਇੱਕ ਮਿੰਟ ਦੀ ਵੇਹਲ ਨਹੀਂ ਮਿਲੀ ਸਾਰੀ ਰਾਤ ਉੱਥੇ, ਕਿਉਂਕਿ ਕਰਨਲ ਸਾਹਿਬ ਦੀ ਬਾਂਹ ਟੁੱਟੀ ਹੋਈ ਸੀ, ਉੱਥੇ ਐਕਸਰੇ ਮਸ਼ੀਨਸ ਪ੍ਰੋਪਰ ਨਹੀਂ, ਬੜਾ ਸੈਡ ਸਟੋਰੀ ਹੈ। ਅਸੀਂ ਆਈ ਪਰਨਾ ਬੰਨਿਆ, ਮੈਂ ਇਹਨਾਂ ਨੂੰ ਸਾਢੇ ਗਿਆਰਾਂ ਬਾਰਾਂ ਵਜੇ ਮੈਂ ਇਹਨਾਂ ਦੇ ਘਰੇ ਨਾਨਕ ਸਿੰਘ ਦੇ ਗਿਆ। ਨਾਨਕ ਸਿੰਘ ਮੈਨੂੰ ਕਹਿੰਦੇ, ਮਿਸਿਸ ਬਾਠ ਨੂੰ ਇੱਕ ਮਿੰਟ ਕਹਿੰਦੇ ਬਿਠਾ ਦਿਓ, ਆਪਾਂ ਗੱਲ ਕਰ ਲੈਂਦੇ ਹਾਂ। ਮੈਂ ਪਤਾ ਨਹੀਂ ਕੀ ਗੱਲ ਕਰਨੀ ਹੋ ਸਕਦੀ ਹੈ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਦੋ ਮਿੰਟ ਰੁਕੋ। ਮੈਂ ਉਹਨਾਂ ਨੂੰ ਮੈਨੂੰ ਕਹਿੰਦੇ, "ਢਿੱਲੋਂ ਸਾਹਿਬ, ਇਹੋ ਜਿਹੇ ਕੇਸਾਂ 'ਚ ਲੜਾਈ ਝਗੜੇ ਹੁੰਦੇ ਆ, ਕੰਪਰੋਮਾਈਜ਼ ਆਪਾਂ ਕਰ ਲੈਂਦੇ ਹੈਗੇ।" ਉਹ ਵੀ ਪੁਲਿਸ ਵਾਲੇ ਨੇ। ਮੈਂ ਕਿਹਾ, ਉਹਨਾਂ ਦੇ ਘਰੇ ਬੈਠਾ ਸੀ ਮੈਂ ਕੈਂਪ ਆਫਿਸ 'ਚ, ਮੈਂ ਕਿਹਾ ਉਹਨਾਂ ਨੂੰ, "ਨਾਨਕ ਸਿੰਘ ਜੀ, ਇੱਕ ਮੇਰੀ ਗੱਲ 'ਚ ਲੱਖੀ ਜੀ, ਕਦੇ ਮੈਂ ਜ਼ਿੰਦਗੀ ਝੂਠ ਨਹੀਂ ਬੋਲਦਾ, ਨਾਨਕ ਸਿੰਘ ਜੀ ਅੱਜ ਵੀ ਇੱਥੇ ਨੇ, ਉਹਨਾਂ ਨੂੰ ਪੁੱਛ ਲਿਓ। ਮੈਂ ਨਾਨਕ ਸਿੰਘ ਜੀ, ਜੇ ਮੇਰੇ ਸਾਂਢੂ ਸਾਹਿਬ 'ਚ ਗਲਤੀ ਹੋ ਗਈ, ਅੰਗਦ 'ਚ ਗਲਤੀ ਹੋ ਗਈ, ਉਹਨਾਂ ਨੂੰ ਸਜ਼ਾ ਦੇਵਾਂਗੇ। ਮੇਰੇ 'ਚ ਗਲਤੀ ਹੋ ਗਈ, ਮੈਨੂੰ ਵੀ ਸਜ਼ਾ ਭੋਗਣ ਦਾ ਹੱਕਦਾਰ ਹਾਂ ਮੈਂ। ਜੇ ਤੁਹਾਡੇ ਸਾਨੂੰ ਪਤਾ ਲੱਗ ਗਿਆ ਕਿ ਆਹ ਪੁਲਿਸ ਅਫਸਰ ਹੈਗੇ ਨੇ, ਤੁਸੀਂ ਕਿਉਂ ਬਚਾਉਣ ਦੀ ਗੱਲ ਕਰਦੇ ਉਹਨਾਂ ਨੂੰ? ਕਾਰਨ ਦੱਸੋ।" ਮੈਂ ਕਿਹਾ, ਇੰਸਪੈਕਟਰ ਹੀ ਨੇ ਜਾਂ ਜਿਹੜਾ ਮਰਜ਼ੀ ਅਫਸਰ ਹੋਵੇ, ਗਲਤ ਕਰਨ ਦਾ ਕਾਨੂੰਨ 'ਚ ਕਿਸੇ ਨੂੰ ਆਪਣੇ ਹੱਥ 'ਚ ਲੈਣ ਦਾ ਕੋਈ ਅਧਿਕਾਰ ਨਹੀਂ ਹੈਗਾ। ਤਾਂ ਉਹ ਕਹਿੰਦੇ, "ਢਿੱਲੋਂ ਸਾਹਿਬ, ਨਹੀਂ, ਐਂ ਨਹੀਂ ਹੋ ਸਕਦਾ।" ਲੇਕਿਨ ਫਿਰ ਉਹ ਕਹਿੰਦੇ, "ਚਲੋ ਤੁਸੀਂ ਸਟੇਟਮੈਂਟਸ ਦਿਓ, ਉੱਥੇ ਜਾ ਕੇ ਮੈਂ ਭੇਜਦਾ ਤੇ ਆਪਾਂ ਐਫ ਆਈ ਆਰ ਕਰਦੇ ਹਾਂ।" ਲੇਕਿਨ ਇਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ।
ਐਫ ਆਈ ਆਰ ਤਾਂ ਕੱਟ ਗਈ।
ਐਫ ਆਈ ਆਰ ਕੱਟੀ, ਲੇਕਿਨ ਉਹ ਵੀ ਪੰਦਰਾਂ ਤਰੀਕ ਨੂੰ ਪ੍ਰੈਸ਼ਰ ਪਾਇਆ, ਆਰਮੀ ਦਾ ਵੀ ਪ੍ਰੈਸ਼ਰ ਗਿਆ, ਕਿਉਂਕਿ ਆਰਮੀ ਦੇ ਇੱਥੇ ਜਨਰਲ ਬਿਸ਼ਟ ਨੇ ਪਟਿਆਲੇ, ਉਹਨਾਂ ਨੇ ਪਰਿਵਾਰ ਦੀ ਸਾਡੀ ਬਹੁਤ ਮਦਦ ਕੀਤੀ, ਉਹਨਾਂ ਦਾ ਵੀ ਮੈਂ ਸਹੀ ਮਾਇਨੇ ਦੇਣ ਨਹੀਂ ਦੇ ਸਕਦਾ। ਉਹਨਾਂ ਨੇ ਇਹਨਾਂ ਦੀ ਬਹੁਤ ਖਿੱਚ ਖਿੱਚਿਆ, ਡੀਆਈਜੀ ਨੂੰ ਵੀ, ਐਸਐਸਪੀ ਸਾਹਿਬ ਨੂੰ ਵੀ। ਤੇ ਇਹਨਾਂ ਨੇ ਕੀ ਕੀਤਾ, ਢਾਬਾ ਓਨਰ ਤੋਂ ਐਫ ਆਈ ਆਰ ਕਰਾਤੀ ਪੰਦਰਾਂ ਤਰੀਕ ਨੂੰ ਪੁਲਿਸ ਨੇ।
ਪੁਲਿਸ ਨੇ।
ਤੇ ਸ਼ਾਮ ਨੂੰ ਮੈਂ ਤੇ ਮਿਸਿਸ ਬਾਠ ਨਾਲ ਸਾਡੇ ਆਰਮੀ ਦੇ ਆਫੀਸਰਸ ਮਾਡਲ ਟਾਊਨ ਥਾਣੇ ਜਾਂਦੇ ਹਾਂ ਵੀ ਸਾਡੀ ਐਫ ਆਈ ਆਰ the copy ਦਿਓ।
ਇਮੇਜਿਨ ਕਰੋ ਪੰਜਾਬ ਦੇ ਹਾਲਾਤ ਕੀ ਨੇ। ਚੌਂਕੀ ਇੰਚਾਰਜ ਜਨਕ ਰਾਜ ਉੱਥੇ ਬੈਠਾ ਹੈ ਤੇ ਇੰਸਪੈਕਟਰ ਬੈਠਾ ਹੈ ਅੰਮ੍ਰਿਤਵੀਰ, ਦੋਨੋਂ ਬੈਠੇ ਨੇ। ਕਹਿੰਦੇ ਜੀ ਹਲੇ ਪੋਰਟਲ ਤੇ ਨਹੀਂ ਚੜ੍ਹੀ ਜੀ ਤੁਹਾਡੀ ਐਫ ਆਈ ਆਰ the copy. ਅਸੀਂ ਫੇਰ ਮੰਨ ਗਏ ਵੀ ਸ਼ਾਇਦ ਨਹੀਂ ਚੜ੍ਹੀ ਹੋਣੀ, ਕੋਈ ਗੱਲ ਨਹੀਂ, ਮਿਲ ਜੂ। ਅਸੀਂ ਵਿਸ਼ਵਾਸ ਕੀਤਾ ਉਹਨਾਂ ਤੇ, ਅਸੀਂ ਕਿਹਾ ਚਲੋ ਸਵੇਰੇ ਦੇ ਦੇਣਾ। ਤਾਂ ਸਵੇਰੇ ਵੀ ਸਾਨੂੰ ਜਦੋਂ ਪਤਾ ਲੱਗਿਆ, ਬਾਅਦ 'ਚ ਗੱਲਾਂ ਦਾ ਪਤਾ ਲੱਗਦਾ ਕਿ ਐਫ ਆਈ ਆਰ ਹੀ ਢਾਬਾ ਉਹਨਾਂ ਤੋਂ ਕਰਾਤੀ, ਵੀ ਸਾਡਾ ਫੇਰ ਬੇਵਕੂਫ ਬਣਾਈ ਜਾ ਰਹੇ ਨੇ। ਆ ਸੋ ਕਹਿਣ ਦਾ ਮਤਲਬ
ਮੇਰਾ ਸਵਾਲ ਇਹ ਸੀਗਾ ਤੁਹਾਨੂੰ ਕਿ ਤੁਹਾਨੂੰ ਕਿਉਂ ਲੱਗਾ ਵੀ ਜੇ ਏਡੀਜੀਪੀ ਲਾਅ ਐਂਡ ਆਰਡਰ ਤੱਕ ਪਹੁੰਚ ਕੇ ਐਸਐਸਪੀ ਵੀ ਮਿਲਿਆ ਤੁਹਾਨੂੰ, ਸਭ ਕੁਝ ਹੋ ਗਿਆ, ਲੇਕਿਨ ਫਿਰ ਦਬਾਅ ਕੀ ਸੀਗਾ? ਮਤਲਬ ਪਟਿਆਲਾ ਪੁਲਿਸ ਦਾ ਸਾਰਾ ਦਬਾਅ ਸੀ ਕਿ ਉਤਲੇ ਅਫਸਰ ਵੀ ਨਹੀਂ ਸੁਣ ਰਹੇ ਸੀਗੇ?
ਨਹੀਂ ਨਹੀਂ ਮੈਂ ਹੁਣ ਮੈਂ
ਮਤਲਬ ਅਫਸਰਾਂ ਦੀ ਕੋਈ ਮਜਬੂਰੀ ਹੋਏਗੀ ਨਾ ਵੀ ਹੇਠਲੇ ਅਫਸਰ ਨੂੰ ਬਚਾਉਣ ਦਾ, ਪ੍ਰੋਟੈਕਟ ਕਰਨ ਦਾ, ਸ਼ੀਲਡ ਕਰਨ ਦਾ ਕੋਈ ਰੀਜ਼ਨ ਤਾਂ ਹੋਏਗਾ ਨਾ?
ਮੈਂ ਤੁਹਾਨੂੰ ਸਿੰਪਲ ਸਾਰੀ ਗੱਲ ਹੁਣੀ ਸਮਝਾਉਣਾ ਹੈ। ਅਸਲੀ ਕਾਰਨ ਕੀ ਸੀ, ਮੈਂ ਹੁਣ ਉਸ ਤੇ ਆਉਣਾ। ਬਾਕੀ ਇਸ ਚੀਜ਼ ਤਾਂ ਤੁਹਾਨੂੰ ਮੀਡੀਆ ਨੂੰ ਵੀ ਪਤਾ ਹੈ, ਲੋਕਾਂ ਨੂੰ ਵੀ ਪਤਾ, ਪੂਰੀ ਦੁਨੀਆ ਨੂੰ ਪਤਾ ਲੱਗ ਗਿਆ।
ਸਭ ਪਤਾ ਜੀ।
ਅਸਲੀ ਕੰਮ ਸੀਗਾ ਜਿਹੜਾ ਇਹਨਾਂ ਨੇ ਤੇਰਾਂ ਮਾਰਚ ਨੂੰ, ਇੱਕ ਦਸ ਮਾਰਚ ਨੂੰ ਰਾਜਪੁਰੇ ਇਨਕਾਊਂਟਰ ਕੀਤਾ ਸੀ ਹੈਰੀ ਬੋਪਾਰਾਏ ਨੇ। ਮੁੰਡਾ ਹੈਗਾ ਤਜਿੰਦਰ, ਉਹਦੇ ਲੱਤ 'ਚ ਗੋਲੀ ਮਾਰੀ ਸੀ। ਉਹ ਪਟਿਆਲਾ ਸੈਂਟਰਲ ਜੇਲ੍ਹ 'ਚ ਹਲੇ ਵੀ ਉੱਥੇ ਬਚ ਗਿਆ, ਲੇਕਿਨ ਉੱਥੇ ਸਜ਼ਾ ਕੱਟ ਰਿਹਾ ਆਪਣੀ।
ਬਚ ਗਿਆ ਉਹ ਮੁੰਡਾ।
ਉਹਦੇ ਤੇ ਡਰੱਗਸ ਦਾ ਕੇਸ ਪਾਤਾ, ਝੂਠਾ ਕੇਸ ਪਾਤਾ, ਡਰੱਗ ਰੱਖਤਾ, ਪਿਸਤੌਲ ਰੱਖਤਾ, ਫਾਇਰਿੰਗ ਕਰਤੀ ਆਪਣੀ ਗੱਡੀ ਤੇ ਵੀ ਆ ਜਾ ਰਿਹਾ ਸੀ ਜੀ ਅਸੀਂ ਪੁਲਿਸ ਨੇ ਜੋ ਵੀ ਕਰਦੇ ਨੇ। ਇੱਕ ਤਾਂ ਉਹ ਮਸਲਾ ਸੀਗਾ। ਦੂਜਾ ਇਸ਼ੂ ਸੀਗਾ ਤੇਰਾਂ ਮਾਰਚ ਨੂੰ ਜਿਹੜਾ ਜਸਪ੍ਰੀਤ ਦਾ ਮੰਡੌਰ 'ਚ ਝੂਠਾ ਇਨਕਾਊਂਟਰ ਕੀਤਾ ਇਹਨਾਂ ਨੇ, ਕਿਡਨੈਪਿੰਗ ਦਾ ਕੇਸ।
ਕਿਡਨੈਪਿੰਗ ਦਾ ਜਿਹੜਾ ਕੇਸ ਸੀ, ਬੱਚੇ ਦੀ ਕਿਡਨੈਪਿੰਗ ਕਿ
ਬੱਚੇ ਦੀ ਕਿਡਨੈਪਿੰਗ ਮੈਂ ਮੰਨ ਸਕਦਾ ਕਿ ਬੱਚੇ ਦੀ ਕਿਡਨੈਪਿੰਗ ਉਹਨਾਂ ਨੇ ਕੀਤੀ ਸੀ, ਬੱਚ ਉਹ ਗਲਤ ਕੀਤਾ, ਮੈਂ ਉਹਨੂੰ ਐ ਨਹੀਂ ਕਹਿੰਦਾ ਸਹੀ ਕੀਤਾ, ਮੈਂ ਮੰਨਦਾ ਕਿ ਉਹਨੇ ਬੱਚੇ ਨੇ ਕਿਡਨੈਪਿੰਗ ਕੀਤੀ।
ਨਹੀਂ ਗਲਤ ਹੋਈ, ਬਿਲਕੁਲ ਉਹਨੇ ਗਲਤ ਕੀਤਾ ਮੁੰਡੇ ਨੇ, ਉਹਦੇ 'ਚ ਕੋਈ, ਹਾਂ ਬਿਲਕੁਲ ਗਲਤ ਕੀਤਾ।
ਜੇ ਉਹਨੇ ਕਿਡਨੈਪਿੰਗ ਕੀਤੀ ਤਾਂ ਉਹਨੂੰ ਉਹੀ ਜਿਹੀ ਸਜ਼ਾ ਮਿਲਣੀ ਚਾਹੀਦੀ ਸੀ। ਉਹਨੂੰ ਜਦੋਂ ਉਹ ਬੱਚਾ ਸਰੈਂਡਰ ਹੋ ਗਿਆ ਸੀਗਾ ਤਾਂ ਉਹਨੂੰ ਸਰੈਂਡਰ ਕਰਕੇ ਉਹਨੂੰ ਫੜ ਕੇ ਕੋਰਟ 'ਚ ਪੇਸ਼ ਕਰਦੇ, ਉਹਦੀ ਉਸ ਤੋਂ ਬਾਅਦ ਉਹਦੀ ਜੋ ਕੋਰਟ ਦੀ ਸਜ਼ਾ ਬਣਦੀ ਸੀ ਉਹ ਸਜ਼ਾ ਭੁਗਤਦਾ। ਸਵਾ ਤਿੰਨ ਸਾਢੇ ਤਿੰਨ ਵਜੇ ਫੜ ਕੇ ਦੋ ਘੰਟੇ ਬਾਅਦ ਬਕਾਇਦਾ ਮੇਰੇ ਕੋਲ ਆਈ ਵਿਟਨੈਸ ਹੈਗੀ, ਵੀਡੀਓ ਵੀ ਹੈਗੀ ਮੇਰੇ ਜਿਨ੍ਹਾਂ ਨੇ ਬਣਾਈ ਹੈ ਉੱਥੇ, ਪਿੰਡ ਵਾਲੇ ਵੀ ਹੈਗੇ ਜਿਨ੍ਹਾਂ ਨੇ ਆਪਣੀ ਅੱਖਾਂ ਨਾਲ ਦੇਖਿਆ ਕਿ ਸਾਢੇ ਪੰਜ ਵਜੇ ਜਦੋਂ ਗੋਲੀਆਂ ਵੱਜੀਆਂ ਨੇ, ਸਵਾ ਪੰਜ ਵੀਹ ਪੱਚੀ ਤੇ ਲੱਖੀ ਜੀ ਮੇਰੇ ਕੋਲ ਪੂਰੇ,
ਇਹ ਤੁਸੀਂ ਬਾਅਦ 'ਚ ਸਾਰੀ ਇਨਵੈਸਟੀਗੇਸ਼ਨ ਕੀਤੀ?
ਮੈਂ ਸਾਰੀ ਇਨਵੈਸਟੀਗੇਸ਼ਨ ਕੀਤੀ ਹੈ। ਖੇਤਾਂ 'ਚੋਂ ਪਹੀ 'ਚੋਂ ਉਹਨਾਂ ਨੇ ਦੇਖੀ ਐਂਬੂਲੈਂਸ ਆ ਗਈ। ਆ this is a part of investigation. ਉਹਨਾਂ ਨੇ ਦੇਖਿਆ ਕਿ ਉਧਰੋਂ ਐਂਬੂਲੈਂਸ ਆ ਗਈ, ਇਹਨਾਂ ਨੇ ਬੁਲਾਈ ਪੰਜ ਵੀਹ ਤੇ। ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਦੱਸਿਆ ਕਿ ਸਾਢੇ ਪੰਜ ਵਜੇ ਗੋਲੀਆਂ ਦੀ ਆਵਾਜ਼ ਸੁਣਦੇ ਹਾਂ ਅਸੀਂ। ਉਸ ਤੋਂ ਬਾਅਦ ਗੋਲੀਆਂ ਮਾਰੀਆਂ ਉਹਦੇ ਮੁੰਡੇ ਦੇ, ਸੱਤ ਗੋਲੀਆਂ ਜਿਹੜੀਆਂ ਵੱਜੀਆਂ ਨੇ, ਤਿੰਨ ਤਾਂ ਉਹਦੇ ਕਲੋਜ਼ ਕਲੋਜ਼ ਸ਼ਾਟ ਵੱਜੇ ਨੇ, ਰੇਂਜ ਤੋਂ ਵੱਜੀਆਂ ਨੇ ਤਿੰਨ ਗੋਲੀਆਂ। ਤੇ ਜਦੋਂ ਐਂਬੂਲੈਂਸ ਆਏ ਨੇ ਕਿਸੇ ਉਹਨਾਂ ਨੂੰ ਲੋਕਾਂ ਨੂੰ ਆਉਣ ਨਹੀਂ ਦਿੱਤਾ, ਨੇੜੇ ਨਹੀਂ ਆਉਣ ਦਿੱਤਾ।
ਕਿਉਂ ਨਹੀਂ ਆਉਣ ਦਿੱਤਾ ਜੀ? ਤੇ ਜਿਹੜਾ ਮੁੰਡਾ ਹਰਪ੍ਰੀਤ ਲੁਧਿਆਣੇ ਹੈਗਾ, ਉਹਨੂੰ ਆਹ ਜਿਹੜਾ ਜਸਪ੍ਰੀਤ ਦੇ ਫਾਦਰ।
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ ਏ। ਇੱਥੇ ਜੀ ਗੁਰਤੇਜ ਸਿੰਘ ਨੇ ਪੂਰੀ ਦੀ ਪੂਰੀ ਸਟੋਰੀ ਸਾਹਮਣੇ ਰੱਖ ਦਿੱਤੀ ਹੈ ਕਿ ਕਿਸ ਤਰ੍ਹਾਂ ਜਿਹੜਾ ਕਰਨਲ ਬਾਥ ਨੂੰ ਲੈ ਕੇ ਅਸੀਂ ਜਿਹੜਾ ਕੇਸ ਦਾਇਰ ਕੀਤਾ, ਐਫ ਆਈ ਆਰ ਕਟਾਈ ਤੇ ਕਿਸ ਤਰ੍ਹਾਂ ਕੰਟੀਨਿਊਸਲੀ ਇਹਨਾਂ ਨੂੰ ਇਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਲਾਈਕ ਇਹ ਸ਼ੋਅ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਕੁਝ ਨਹੀਂ ਹੋ ਸਕਦਾ। ਇਹਨਾਂ ਨੇ ਕਿਹਾ ਕਿ ਮੇਰੇ ਕੋਲ WhatsApp chats ਵੀ ਮੌਜੂਦ ਨੇ ਤੇ ਬਹੁਤ ਵੱਡੀਆਂ ਤੇ ਅਹਿਮ ਕਿਸਮ ਦੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ ਕਿ ਜਿਹੜਾ ਤੁਸੀਂ ਵੀ ਸੁਣ ਕੇ ਹੈਰਾਨ ਰਹਿ ਗਏ ਹੋਵੋਗੇ। ਨਾਲ ਇਹਨਾਂ ਨੇ ਕਿਹਾ ਕਿ ਕਿਸ ਤਰ੍ਹਾਂ ਜਿਹੜੇ ਸਾਰੇ ਦੇ ਸਾਰੇ ਆਫੀਸਰ ਨੇ ਉਹ ਕਿਸ ਤਰ੍ਹਾਂ ਸਪੋਰਟ ਕਰਦੇ ਪਏ ਸਨ, ਸਾਥੀਆਂ ਨੂੰ ਸਪੋਰਟ ਕਰਨ ਲਈ ਕਿਸ ਤਰ੍ਹਾਂ ਸਾਰੇ ਇਕੱਠੇ ਹੋਏ ਦੇ ਨੇ। ਤੇ ਇੱਥੇ ਨਾ ਸਿਰਫ ਐਸ ਐਚ ਓ ਬਲਕਿ ਇਹਦੋਂ ਇਲਾਵਾ ਵੀ ਬਹੁਤ ਸਾਰੇ ਹੱਥ ਨੇ ਜਿਹੜੇ ਇਹਦੇ ਵਿੱਚ ਠੀਕ ਹੈ ਮੁਲੱਵਸ ਨੇ, ਸਪੋਰਟ ਕਰਦੇ ਪਏ ਨੇ। ਹੁਣ ਹਜੇ ਤੇ ਸਿਰਫ ਐਸ ਐਚ ਓ ਹੀ ਲੱਗਦੇ ਪਏ ਨੇ ਨਾ, ਪਰ ਇਹਦੇ ਪਿੱਛੇ ਬਹੁਤ ਸਾਰੇ ਲੋਕ ਨੇ ਜਿਹੜਾ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਪਏ ਨੇ। ਤੇ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਪੁਲਿਸ ਦਾ ਸਿਸਟਮ ਜਿਹੜਾ ਕਿੰਨਾ ਕੁ ਘਿਨਾਉਣਾ ਹੈ। ਤੇ ਨਾਲ ਇਹ ਜਿਹੜੇ ਐਸ ਐਚ ਓ ਨੇ, ਇਹਨਾਂ ਦਾ ਹੋਣਾ, ਇਹਨਾਂ ਨੇ ਕਿਹਾ ਕਿ ਇੰਝ ਹੀ ਇੰਝ ਕੋਈ ਦਹਿਸ਼ਤਗਰਦ ਤੁਸੀਂ ਜਿਹੜਾ ਇਹ ਵੱਡੀ ਸੀਟ 'ਤੇ ਉਹਨਾਂ ਨੂੰ ਬਹਾਇਆ ਦਾ ਤੇ ਉਹ ਦਹਿਸ਼ਤਗਰਦੀ ਦੇ ਰੂਪ ਦੇ ਵਿੱਚ ਹਰ ਜਗ੍ਹਾ ਟੁਰਦੇ ਫਿਰਦੇ ਪਏ ਨੇ ਤੇ ਉਹਨਾਂ ਨੂੰ ਕੋਈ ਫੜਨ ਪੁੱਛਣ ਗਿੱਛਣ ਵਾਲਾ ਨਹੀਂ ਹੈ। ਤੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ ਇਹਨਾਂ ਨੇ, ਪੂਰੀ ਦੀ ਪੂਰੀ ਸਟੋਰੀ ਸੁਣਾ ਛੱਡੀ ਹੈ ਕਿ ਕਿਸ ਤਰ੍ਹਾਂ ਕੀ ਹੋਇਆ, ਕਿੰਝ ਹੋਇਆ, ਕਿੰਝ ਕਿੰਝ ਕਿਹੜੇ ਕਿਹੜੇ ਇਹਨਾਂ ਨੇ ਸਟੈਪਸ ਲਏ ਤੇ ਕਿਸ ਤਰ੍ਹਾਂ ਇਹਨਾਂ ਨੂੰ ਇਹ ਸ਼ੋਅ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਨਹੀਂ ਹੋ ਸਕਦਾ ਤੇ ਉਹ ਨਹੀਂ ਹੋ ਸਕਦਾ। ਤੇ ਹਰ ਕੋਈ ਜਿਹੜਾ ਜਿਹੜੇ ਠੀਕ ਹੈ ਐਸ ਐਚ ਓ ਨੂੰ ਉਹਨਾਂ ਨੂੰ ਬਚਾਉਣ ਵਿੱਚ ਲੱਗਿਆ ਦਾ, ਜੁਟਿਆ ਦਾ। ਤੇ ਇੱਥੇ ਜਿਹੜਾ ਐਸ ਇਹ ਜਿਹੜਾ ਕੇਸ ਹੈ ਹੁਣ ਜਾ ਚੁੱਕਿਆ ਸੀ ਬੀ ਆਈ ਦੇ ਕੋਲ। ਸੀ ਬੀ ਆਈ ਇਹਦੇ 'ਤੇ ਇਨਵੈਸਟੀਗੇਸ਼ਨ ਸਟਾਰਟ ਕਰ ਚੁੱਕੀ ਹੈ ਤੇ ਅੱਗੇ ਇਹ ਹੀ ਐਸ ਐਚ ਓ ਜਿਹੜਾ ਇਹਨਾਂ ਨੂੰ ਫੜ ਕੇ ਇਨਵੈਸਟੀਗੇਸ਼ਨ ਕੀਤੀ ਜਾਏਗੀ ਤੇ ਫਿਰ ਅੱਗੇ ਅਦਾਲਤ ਦੇ ਵਿੱਚ ਜਦੋਂ ਫੈਸਲਾ ਆਏਗਾ ਉਹ ਹੀ ਲਾਈਕ ਉਹ ਬਹੁਤ ਵੱਡਾ ਦਿਨ ਹੋਏਗਾ ਤੇ ਬਹੁਤ ਅਹਿਮ ਫੈਸਲਾ ਹੋਏਗਾ। ਵੈਲ, ਤੁਸੀਂ ਕੀ ਕਹੋਗੇ ਵੀਡੀਓ ਵੇਖ ਕੇ? ਤੁਹਾਡਾ ਕੀ ਕਹਿਣਾ? ਤੁਹਾਡੇ ਜੋ ਵੀ ਵਿਚਾਰ ਨੇ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।